ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਸ਼੍ਰੋਮਣੀ Akali dal ਦੇ ਸੀਨੀਅਰ ਆਗੂ ਵਿਕਰਮ ਸਿੰਘ ਮਜੀਠੀਆ ਨੇ ਹੁਣੇ ਮੰਗ ਕਰ ਦਿੱਤੀ ਕਿ ਹਰਿਆਣਾ ਸਰਕਾਰ ਪੰਜਾਬ ਦੇ ਉਸ ਨੌਜਵਾਨ ਕਿਸਾਨ ਨੂੰ ਪਰਿਵਾਰ ਦੇ ਹਵਾਲੇ ਕਰੇ, ਜਿਸ ਨੂੰ ਹਰਿਆਣਾ ਪੁਲਿਸ ਨੇ ਅਗਵਾ ਕੀਤਾ ਹੈ। ਉਹਨਾਂ ਨੇ ਕਿਹਾ, ਇਲਜ਼ਾਮ ਲਗਾਏ ਨੇ ਪੁਲਿਸ ਨੇ ਇਸ ਨੌਜਵਾਨ ਨਾਲ ਕਾਫੀ ਕੁੱਟਮਾਰ ਕੀਤੀ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਨਿਸ਼ਾਨਾ ਸਾਧਿਆ ਹੈ। ਵਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਮਾਮਲਾ ਹਰਿਆਣਾ ਸਰਕਾਰ ਕੋਲ ਚੁੱਕਣ ਦੇ ਵਿੱਚ ਮਾਨ ਸਰਕਾਰ ਫੇਲ ਹੈ। ਪਰਿਵਾਰ ਨੂੰ ਨਿਆਂ ਵਾਸਤੇ ਹਾਈ ਕੋਰਟ ਤੱਕ ਪਹੁੰਚਣ ਲਈ ਮਜਬੂਰ ਕਰਨ ਲਈ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਜਾਂਦੀ ਹੈ। ਦੱਸ ਦਈਏ ਕਿ ਵਿਕਰਮ ਸਿੰਘ ਮਜੀਠੀਆ ਨੇ ਵੀ ਕਿਹਾ ਕਿ 30 ਸਾਲਾਂ ਦੇ ਅੰਮ੍ਰਿਤਧਾਰੀ ਗੁਰਸਿੱਖ ਕਿਸਾਨ ਪ੍ਰਿਤਪਾਲ ਸਿੰਘ ਨੂੰ ਹਰਿਆਣਾ ਪੁਲਿਸ ਨੇ ਖਨੌਰੀ ਬਾਰਡਰ ਤੋਂ ਇਸ ਵੇਲੇ ਅਗਵਾ ਕਰ ਲਿਆ ਸੀ, ਜਦੋਂ ਉਹ ਲੰਗਰ ਦੀ ਸੇਵਾ ਕਰ ਰਿਹਾ ਸੀ। ਉਹਨਾਂ ਨੇ ਵੀ ਕਿਹਾ ਕਿ ਗਵਾਹਾਂ ਨੇ ਵੀ ਦੱਸਿਆ ਕਿ ਨੌਜਵਾਨ ਨੂੰ ਬੈਰੀਕੇਡਰ ਦੇ ਪਰਲੇ ਪਾਸੇ ਸੁੱਟ ਦਿੱਤਾ ਗਿਆ ਤੇ ਫਿਰ ਬੋਰੀ ਦੇ ਵਿੱਚ ਪਾ ਕੇ ਉਸ ਨਾਲ ਲਗਾਤਾਰ ਕੁੱਟਮਾਰ ਕੀਤੀ ਗਈ, ਜਿਸ ਕਾਰਨ ਉਸ ਦੀ ਇੱਕ ਲੱਤ ਵੀ ਟੁੱਟ ਗਈ ਤੇ ਹੋਰ ਵੀ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਵਿਕਰਮ ਸਿੰਘ ਮਜੀਠੀਆ ਨੇ ਹੁਣ ਮੰਗ ਕੀਤੀ ਕਿ ਪ੍ਰਿਤਪਾਲ ਸਿੰਘ ਨੂੰ ਪਰਿਵਾਰ ਦੇ ਹਵਾਲੇ ਕੀਤਾ ਜਾਵੇ ਤਾਂ ਜੋ ਉਸ ਦਾ ਸਹੀ ਢੰਗ ਦੇ ਨਾਲ ਇਲਾਜ ਹੋ ਸਕੇ।
ਅੱਜ ਉਹਨਾਂ ਦੇ ਪਰਿਵਾਰ, ਉਹਨਾਂ ਦੇ ਬਜ਼ੁਰਗ ਪ੍ਰਿਤਪਾਲ ਸਿੰਘ ਜੀ ਦੇ ਸਾਥ ਦਵਿੰਦਰ ਸਿੰਘ, ਉਹਨਾਂ ਦੇ ਬ੍ਰਦਰ ਗੁਰਵਿੰਦਰ ਸਿੰਘ ਤੇ ਸਾਡੇ ਸਾਬਕਾ ਸਰਪੰਚ ਪਰਮਜੀਤ ਸਿੰਘ। ਇਹ ਪਿੰਡ ਨਵਾਂ ਗਾਉਂ ਪਿੰਡ ਹੈ ਲਹਿਰੇ ਹਲਕੇ 'ਚ ਔਰ ਇਹ ਬਿਲਕੁਲ ਹੀ ਬਾਰਡਰ ਦੇ ਨੇੜੇ ਇਹ ਪਿੰਡ ਹੈ। ਉਸ ਪਿੰਡ ਨਾਲ ਸੰਬੰਧਿਤ ਇੱਕ ਐਜੂਕੇਟਿਡ ਮੁੰਡਾ, ਜਿਨੇ ਇਨਸਾਨੀ ਤੌਰ ਤੇ ਆਪ ਦੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਰੋਜ਼ ਪਿੰਡ ਵਾਲਿਆਂ ਦੇ ਨਾਲ ਕੋਈ 25, 30, 40, 50 ਨੌਜਵਾਨ ਬਜ਼ੁਰਗਾਂ ਨਾਲ ਉੱਥੇ ਜਿਹੜੇ ਬਾਰਡਰ ਤੇ ਬੈਠੇ ਸੀ, ਉਹਨਾਂ ਲਈ ਲੰਗਰ ਦੀ ਸੇਵਾ ਕਰਨ ਵਾਸਤੇ ਜਾਂਦਾ ਸੀ, ਲੰਗਰ ਛਕਾਉਣ ਜਾਂਦਾ ਸੀ। ਆਪ ਦੋ ਭੈਣਾਂ ਦਾ ਕੱਲਾ ਕੱਲਾ ਭਰਾ ਹੈ ਔਰ ਮੈਂ ਫੇਰ ਰਿਪੀਟ ਕਰ ਰਿਹਾ ਕਿ ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨ ਹੈ। ਔਰ ਇਹ ਸੋਚ ਕਰਕੇ ਮੈਂ ਸਮਝਦਾ ਜਦੋਂ ਉੱਥੇ ਇੰਨੇ ਪੰਜਾਬ ਦੇ ਕੋਨੇ-ਕੋਨੇ ਚੋਂ ਆ ਕੇ ਵੱਡੀ ਗਿਣਤੀ 'ਚ ਕਿਸਾਨ ਤੇ ਖੇਤ ਮਜ਼ਦੂਰ ਇਸ ਠੰਡ 'ਚ ਬੈਠੇ ਆ, ਜਿਵੇਂ ਬਾਕੀ ਪਿੰਡ ਸੇਵਾ ਕਰ ਰਹੇ, ਇਹ ਮੁੰਡਾ ਵੀ ਸੇਵਾ ਭਾਵਨਾ ਨਾਲ ਰੋਜ਼ ਸਵੇਰੇ ਜਾਂਦਾ ਸੀ ਤੇ ਸ਼ਾਮ ਨੂੰ ਉੱਥੋਂ ਮੁੜ ਆਉਂਦਾ ਸੀ। ਮਗਰ ਬਦਕਿਸਮਤੀ ਇਹ ਕਿ ਮੈਂ 21 ਤਰੀਕ ਨੂੰ ਜਦ ਇਹ ਉੱਥੇ ਗਿਆ, ਇਹਦੇ ਬਜ਼ੁਰਗ ਵੀ ਨਾਲ ਸਨ, ਗੁਰਵਿੰਦਰ ਵੀ ਨਾਲ ਸੀ ਤੇ ਸਾਬਕਾ ਸਰਪੰਚ ਵੀ ਨਾਲ ਸੀ, ਕਿਉਂਕਿ ਇਹ ਸਾਰੇ ਇਕੱਠੇ ਹੋ ਕੇ ਜਾਂਦੇ ਸੀ ਸੇਵਾ ਭਾਵਨਾ ਨਾਲ ਔਰ ਬੜੇ ਸ਼ਾਂਤਮਈ ਢੰਗ ਨਾਲ।
ਪੰਜਾਬ ਦੀ ਧਰਤੀ ਤੇ, ਮੈਂ ਫੇਰ ਰਿਪੀਟ ਕਰ ਰਿਹਾ, ਸ਼ਾਂਤਮਈ ਢੰਗ ਨਾਲ ਪੰਜਾਬ ਦੀ ਧਰਤੀ ਤੇ ਸਿਰਫ ਤੇ ਸਿਰਫ ਜਿਹੜੇ ਉੱਥੇ ਵੱਖ-ਵੱਖ ਪਿੰਡਾਂ ਤੋਂ ਪੰਜਾਬ ਦੇ ਕੋਨੇ-ਕੋਨਿਆਂ ਚੋਂ ਆ ਕੇ ਲੋਕ ਬੈਠੇ, ਉਹਨਾਂ ਦੀ ਸੇਵਾ ਵਾਸਤੇ ਜਾਂਦੇ ਸੀ, ਲੰਗਰ ਪਾਣੀ ਛਕਾਉਣ ਵਾਸਤੇ ਜਾਂਦੇ ਸੀ। ਉਸ ਦਿਨ ਵੀ ਉੱਥੇ ਗਏ ਸੀ ਔਰ ਇਹ ਨੌਜਵਾਨ ਟਰਾਲੀ 'ਚ ਬੈਠਿਆ ਸੀ। ਇਹ ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਕਿ ਟਰਾਲੀ 'ਚ ਬੈਠਿਆ ਸੀ ਜਿਹੜੀ ਬਾਰਡਰ ਤੋਂ ਜਿੱਥੇ ਬੈਰੀਕੇਡਿੰਗ ਹੋਈ ਆ ਉੱਥੋਂ 500 ਮੀਟਰ ਪਿੱਛੇ ਆ, ਇਹ ਬਾਹਰ ਵੀ ਨਹੀਂ ਫਿਰਦਾ ਸੀ। ਜਦ ਇੱਕਦਮ ਹੀ ਉੱਥੇ ਆ ਅਥਰੂ ਗੈਸ ਦਾ ਅਟੈਕ ਹੋਇਆ, ਔਰ ਇਹ ਆਪ ਵੀ ਦੱਸਣਗੇ, ਇਹ ਮੈਨੂੰ ਦੱਸਦੇ ਆ ਇੰਨੇ ਕੁ ਅਥਰੂ ਗੈਸ ਸਿੱਟੇ ਕਿ ਕੋਈ ਹਿਸਾਬ ਨਹੀਂ ਰਹਿ ਗਿਆ। ਔਰ ਹੁਣ ਇਹ ਗੱਲ ਸਾਬਤ ਹੋ ਗਈ ਹੈ ਕਿ ਜਿਹੜੇ ਬੱਚੇ ਟਰਾਲੀ 'ਚ ਬੈਠੇ ਸੀ, ਉੱਥੇ ਜਿੰਨੇ ਸੰਗਤ ਸੀ ਨਾ ਜੀ, ਸਾਰੇ ਸੱਜੇ ਖੱਬੇ ਫਿਰ ਭੱਜ ਗਏ ਜਦੋਂ ਅਥਰੂ ਗੈਸ ਦੀ ਕੋਈ ਗੈਸ ਬੜੀ ਚੜ੍ਹਦੀ ਸੀ। ਇਹ ਨੌਜਵਾਨ ਟਰਾਲੀ 'ਚ ਬੈਠਿਆ ਸੀ, ਇਹਨੂੰ ਟਰਾਲੀ 'ਚੋਂ ਕੱਢਿਆ ਜਿਹੜੇ ਹਰਿਆਣੇ ਪੁਲਿਸ ਦੇ ਸਿਵਲ 'ਚ ਸੀ। Can you imagine, 500 metre ਉਹ ਟੱਪ ਕੇ ਆਏ ਆ ਔਰ ਟੱਪ ਕੇ ਆ ਕੇ ਇਹ ਜੋ ਦੱਸਦੇ, ਪਹਿਲਾਂ ਪਹਿਲਾਂ ਉਸ ਕਰਾਊਡ ਨੂੰ ਜਿਹੜੇ ਉੱਥੇ ਕਿਸਾਨ ਖੇਤ ਮਜ਼ਦੂਰ ਸ਼ਾਂਤੀ ਨਾਲ ਬੈਠੇ, ਉਹਨਾਂ ਨੂੰ ਉਤਸ਼ਾਹ ਦਾ ਉਹ ਮਤਲਬ ਉਹਨਾਂ ਨੂੰ ਇਨਕਰੇਜ ਕਰਨ ਦਾ ਇੱਕ ਤਰੀਕੇ ਨਾਲ ਉਤਸ਼ਾਹ ਵੀ ਕੀ ਉਹਨਾਂ ਨੂੰ ਕੀਤਾ ਕਿ ਤੁਸੀਂ ਭਾਈ ਚੱਲੋ ਅੱਗੇ, ਚੱਲੋ ਅੱਗੇ। ਇਹਨਾਂ ਨੇ ਕਿਹਾ ਵੀ ਕਿ ਇਹ ਬੰਦੇ ਠੀਕ ਨਹੀਂ ਜਾਪਦੇ। ਔਰ ਅਖੀਰ 'ਚ ਇਹੀ ਹੋਇਆ ਕਿ ਜਦੋਂ ਉੱਥੇ 100 200 ਅਥਰੂ ਗੈਸ ਦੇ ਗੋਲੇ ਡਿੱਗੇ ਆ, ਕਹਿੰਦੇ ਇੰਨਾ ਕੁ ਧੂੰਆਂ ਹੋ ਗਿਆ ਕਿ ਕੋਈ ਪਤਾ ਨਹੀਂ ਲੱਗਿਆ। ਔਰ ਉਦੋਂ ਹੀ ਪਤਾ ਲੱਗਿਆ ਕਿ ਜਦੋਂ ਮੈਂ ਧਿਆਨ ਦਿੱਤਾ ਕਿ ਕਿਉਂਕਿ ਕਹਿੰਦਾ ਇਹ ਬਜ਼ੁਰਗ ਟਰਾਲੀ ਤੋਂ ਬਾਹਰ ਖੜੇ ਸਨ, ਇਹ ਮੁੰਡਾ ਟਰਾਲੀ ਦੇ ਵਿੱਚ ਬਹਿ ਕੇ ਆਪਦਾ ਫੋਨ ਤੇ ਕਹਿੰਦੇ ਕੋਈ ਫੋਨ ਕਰ ਰਿਹਾ ਸੀ ਜਾਂ ਦੇਖ ਰਿਹਾ ਸੀ, ਮੈਨੂੰ ਨਹੀਂ ਪਤਾ ਕੀ ਕਰ ਰਿਹਾ ਸੀਗਾ, ਮਗਰ ਜਦ ਮੈਂ ਵੇਖਿਆ ਆ ਕੇ ਤੇ ਮੇਰਾ ਨਿਆਣਾ ਮੈਨੂੰ ਲੱਭੇ ਨਾ। ਕਹਿੰਦਾ ਮੈਂ ਪਹਿਲਾ ਕੰਮ ਕੀਤਾ ਕਿ ਉਸ ਨੂੰ ਫੋਨ ਕੀਤਾ, ਫੋਨ ਚੁੱਕਦੇ ਨਹੀਂ ਸੀ। ਫਿਰ ਇਹਨਾਂ ਨੇ ਆਪਦੇ ਘਰੇ ਆਪਦੇ ਧਰਮ ਪਤਨੀ ਨੂੰ ਫੋਨ ਕੀਤਾ, ਉਹਨਾਂ ਨੂੰ ਕਿਹਾ ਕਿ ਤੁਸੀਂ ਫੋਨ ਕਰੋ। ਫਿਰ ਇਹ ਆਪਦੀ ਕਹਾਣੀ ਆਪ ਦੱਸਣਗੇ, ਮਗਰ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਪੰਜਾਬ ਸਰਕਾਰ ਟਾਊਟ ਭਗਵੰਤ ਮਾਨ ਦੀ ਮਿਲੀ ਭੁਗਤ ਇਸ ਕਿਸਮ ਦੀ ਹੈ ਕਿ ਐਸਐਸਪੀ ਵੀ ਮੌਕੇ ਤੇ ਮੌਜੂਦ ਖਨੌਰੀ ਬਾਰਡਰ ਤੇ, ਡੀਸੀ ਵੀ ਮੌਕੇ ਤੇ ਮੌਜੂਦ। ਮੈਂ ਇਹਨਾਂ ਨੂੰ ਪੁੱਛਿਆ ਪੰਜਾਬ ਪੁਲਿਸ ਕਿੰਨੇ ਨੰਬਰ ਤੇ ਹੋਣੀ? ਕਹਿੰਦੇ ਜੀ ਹਜ਼ਾਰਾਂ ਦੀ ਤਾਦਾਦ 'ਚ ਉੱਥੇ ਪੰਜਾਬ ਪੁਲਿਸ ਬੈਠੀ ਹੈ। ਉਹਨਾਂ ਦੀ ਹਾਜ਼ਰੀ 'ਚ ਪੰਜਾਬ ਦੀ ਧਰਤੀ ਤੇ ਆ ਕੇ ਪੰਜਾਬ ਦੇ ਗੁਰਸਿੱਖ ਨੌਜਵਾਨਾਂ ਨੂੰ ਚੁੱਕ ਕੇ ਲੈ ਜਾਣ ਤੇ ਉਹਦੀ ਹਾਲਾਤ। ਆਹ ਮੁੰਡਾ ਜੀ, ਆਹ ਮੁੰਡੇ ਦੀ ਫੋਟੋ ਬਿਫੋਰ ਦੀ ਹੈ ਤੇ ਆਹ ਮੁੰਡੇ ਦੀ ਫੋਟੋ ਆ ਆਫਟਰ ਦੀ, ਮਤਲਬ ਆਹ ਕੁੱਟਣ ਤੋਂ ਬਾਅਦ ਉਹਦੇ ਜੋ ਆਹ ਹਾਲਾਤ ਬਣਾਤੇ ਗਏ। NSA ਲਾਉਣਾ ਤਾਨਾਸ਼ਾਹ ਰਵੱਈਆ, ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, 90% ਕੁਰਬਾਨੀ, 50% ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਕਿਸਾਨ ਵੀਰ ਦਾ ਨਾਂ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵਰੀਤ, ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ। ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ?
ਇਹ ਵੀ ਕਿਹਾ ਗਿਆ ਹੈਗਾ ਵੀ ਤੁਹਾਡੇ ਖਾਤੇ ਸੀਜ਼ ਕਰ ਦਾਂਗੇ ਤੇ ਕੋਈ ਵੀ ਪਾਸਪੋਰਟ ਵੀ
ਯਾਰ ਇਹ ਫਿਰ ਡੈਮੋਕ੍ਰੇਸੀ ਨਹੀਂ ਨਾ ਜੀ, ਇਹ ਤਾਂ ਤਾਨਾਸ਼ਾਹ। ਜਾਂ ਤਾਂ ਮੰਨ ਲੈਣ ਕਿ ਹਰਿਆਣੇ 'ਚ ਡਿਕਟੇਟਰ ਰਾਜ ਲਾਤਾ, ਡਿਕਟੇਟਰਸ਼ਿਪ। ਔਰ ਇਸ ਗੱਲ ਦੀ ਤਾਈਦ ਔਰ ਇਸ ਗੱਲ ਨੂੰ ਸਪੋਰਟ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਕਰ ਰਹੀ ਹੈ। ਮੈਂ ਤਾਂ ਕੋਈ ਸਟੇਟਮੈਂਟ ਸੁਣੀ ਨਹੀਂ ਉਹਨਾਂ ਦੀ।
ਮਜੀਠੀਆ ਸਾਹਿਬ, ਜਿੱਥੋਂ ਤੱਕ ਗੱਲ ਕੀਤੀ
ਤੁਸੀਂ ਇੱਕ ਪਾਸੇ ਬਲਬੀਰ ਸਿੰਘ ਨੂੰ ਕਹਿੰਦੇ ਡਿਊਟੀ ਲਾਤੀ ਮੈਂ ਇਲਾਜ ਵਾਸਤੇ, ਬਲਬੀਰ ਸਿੰਘ ਦੀ ਤੇ ਉਹ ਮੈਡਮ ਦੀ, ਬਲਜੀਤ ਕੌਰ ਜੀ ਹੋਰਾਂ ਦੀ ਤੇ ਇੱਕ ਹੋਰ ਦੀ, ਤੇ ਮੈਂ ਤਾਂ ਸਾਹਮਣੇ ਫਰਿਆਦ ਲੈ ਕੇ ਆਇਆ ਇੱਕ ਬਾਪ ਦੀ। ਭਾਈ ਉਹਦੀ ਤਾਂ ਗੱਲ ਤੁਸੀਂ ਸੁਣਦੇ ਨਹੀਂ, ਉਹਦਾ ਕੱਲ ਦਾ ਰੌਲਾ ਪੈਣ ਡਿਆ। ਹਲੇ ਵੀ ਆਹ ਮੁੰਡਾ ਤਾਂ ਲੱਭ ਗਿਆ ਜੀ, ਹਲੇ ਵੀ 5 ਤੋਂ 10 ਬੱਚਿਆਂ ਦਾ ਪਤਾ ਹੀ ਨਹੀਂ ਗਏ ਕਿੱਧਰ ਨੂੰ।